ਦਲਜੀਤ।
ਹਾਂਜੀ।
ਵੇਖ ਲਾ, ਸਵੇਰ ਦੇ ਆਏ ਆ।
ਹਾਂਜੀ ਹਾਂਜੀ।
ਇਹ ਕਿਸੇ ਪਾਸੇ ਲੱਗਦੀ ਨਹੀਂ ਗੱਲ ਇਹਨਾਂ ਦੀ, ਹੈਂ? ਮੰਨਦੇ ਹੀ ਨਹੀਂ ਬੰਦੇ।
ਹਾਂਜੀ, ਉਹ ਮੰਨਦਾ ਹੀ ਨਹੀਂ ਪਿਆ ਤੇ।
ਉਹ ਅਜੇ ਮੰਮੀ ਉਹਦੀ ਕਹਿਣ ਡਈ ਆ ਵੀ ਇਹਨੇ ਗੁਨਾਹ ਕੀਤਾ ਵਾ, ਠੀਕ ਆ ਨਾ?
ਹਾਂਜੀ। ਹਾਂਜੀ।
ਉਹ ਕਹਿੰਦੀ ਵੀ ਆ, ਪਰ ਡੈਡੀ ਵੀ ਉਹਦਾ ਪੱਖ ਡਿਆ ਪੂਰਨ।
ਉਹ ਡੈਡੀ ਉਹਦੇ ਨੂੰ ਇਹ ਹੈ ਨਾ ਵੀ ਇੱਕ ਮੁੰਡਾ ਤੇ ਗਿਆ, ਇਹਨੂੰ ਨਾ ਕਿਤੇ ਸਲਾਖਾਂ ਪਿੱਛੇ ਦੇ ਦੇਣ।
ਹੂੰ ਉਹ ਯਾਰ ਵੇਖੋ, ਉਹਨੇ ਕੀਤਾ ਵਾ ਨਾ ਗੁਨਾਹ, ਤੇ ਸਜ਼ਾ ਤਾਂ ਬਣਦੀ ਆ।
ਹਾਂਜੀ ਹਾਂਜੀ। ਉਹ ਤੇ ਬਣਦੀ ਬਣਦੀ ਆ।
ਠੀਕ ਆ ਨਾ? ਅਸੀਂ ਤਾਂ ਕਹਿਣ ਡੇ ਵੀ ਚੱਲ ਭਲਮਾਨਸੀ ਨਾ ਜਾ ਕੇ ਉੱਥੇ ਜਾ ਕੇ ਕਬੂਲ ਕਰੇ ਤੇ ਇਹਦਾ ਹੋ ਸਕਦਾ ਵਾ ਵੀ ਅਗੇ ਸਜ਼ਾ ਘੱਟ ਕਰਾ ਸਕਦੇ ਆ, ਥੋੜਾ ਬਹੁਤਾ ਹੋ ਜਾਊਗਾ ਲਿਹਾਜ਼ ਉੱਥੇ।
ਹਾਂਜੀ। ਹਾਂਜੀ। ਉਹ ਮੰਨਦਾ ਨਹੀਂ ਪਿਆ ਮੇਰੇ ਹਿਸਾਬ ਨਾਲ।
ਹੂੰ।
ਗਏ ਹੈਗੇ ਸਾਰੇ ਹੀ, ਉਹ ਨਹੀਂ ਮੰਨਦਾ ਪਿਆ।
ਹੂੰ। ਦਲਜੀਤ।
ਹਾਂਜੀ।
ਜੇ ਨਹੀਂ ਨਾ ਕਿਸੇ ਪਾਸੇ ਲਾਉਂਦਾ ਗੱਲ, ਤੂੰ ਉਹਨੂੰ ਕਰ ਫੋਨ, ਉਹਨੂੰ ਕਹਿ ਵੀ ਆ ਜਾ।
ਹਾਂਜੀ। ਚਲੋ ਠੀਕ ਹੈ, ਮੈਂ ਕਰਦਾ ਫੋਨ।
ਉਹਨੇ ਮਨਾ ਲੈਣਾ ਆਪੇ ਆਣ ਕੇ ਹੁਣ।
ਹਾਂਜੀ ਹਾਂਜੀ।
ਠੀਕ ਆ?
ਠੀਕ ਹੈ, ਮੈਂ ਕਰਦਾ ਫੋਨ।
ਆਹ ਕਰ ਤੂੰ ਫੋਨ ਆਉਣਾ। ਹਾਂਜੀ ਭਾਜੀ, ਮੰਨਿਆ ਕੁਛ ਕਿ ਨਹੀਂ?
ਭਾਜੀ ਮੈਂ ਤਾਂ ਉਹਨੂੰ ਬੜਾ ਮਨਾਇਆ ਜੀ, ਪਰ ਉਹ ਨਹੀਂ ਜੇ ਮੰਨਦਾ।
ਹੂੰ।
ਤੇ ਜ਼ਿਆਦਾ ਦਬਾਅ ਮੈਂ ਤਾਂ ਨਹੀਂ ਪਾਉਂਦਾ ਵੀ ਇੱਕ ਤਾਂ ਮੈਂ ਅੱਗੇ ਗਵਾ ਲਿਆ ਤੇ ਇਹਨੂੰ ਮੈਂ ਜ਼ਿਆਦਾ ਦਬਾਅ ਪਾਇਆ ਤੇ ਕਿਤੇ ਇਹ ਵੀ ਨਾ ਹੱਥੋਂ ਜਾਂਦਾ ਰਹੇ।
ਹੂੰ।
ਬਾਕੀ ਹੁਣ ਤੁਸੀਂ ਆਪਣੀ ਮਰਜ਼ੀ ਵੇਖ ਲਓ, ਜੋ ਤੁਸੀਂ ਕਰਨਾ ਕਰ ਲਓ, ਫਿਰ ਮੈਂ ਕੀ ਕਰ ਸਕਦਾ।
ਚਲੋ ਠੀਕ ਆ, ਕੋਈ ਨਹੀਂ ਭਾਜੀ।
ਉਹ ਲਵਲੀ, ਤੂੰ ਕੀ ਕੰਮ ਕਰਤਾ ਈ ਓ? ਤੂੰ ਇਹ ਕੰਮ ਕਰਨ ਲੱਗੇ ਨੂੰ ਤੈਨੂੰ ਥੋੜ੍ਹੀ ਸ਼ਰਮ ਨਹੀਂ ਆਈ ਵੀ ਮੇਰਾ ਭਰਾ ਸੀ ਤੇ ਮੈਂ ਕੀ ਕਰਨ ਲੱਗਾ ਵਾਂ? ਤੂੰ ਤੇ ਉਹ ਕੰਮ ਕੀਤਾ ਵਾ ਜਿਹੜਾ ਨਹੀਂ ਕਰਨ ਵਾਲਾ, ਤੇ ਮੈਂ ਤਾਂ ਹੁਣ ਵਿਚਕਾਏ ਫਸ ਗਿਆ ਕਿ ਨਹੀਂ? ਹੁਣ ਉਹਦੇ ਸਹੁਰੇ ਆਣ ਕੇ ਇੱਥੇ ਬੈਠੇ ਆ ਤੇ ਉਹਨਾਂ ਨੂੰ ਮੈਂ ਕੀ ਜਵਾਬ ਦੇਵਾਂ? ਜੇ ਤੇਰੇ ਵੱਲ ਜਾਣਾ ਤਾਂ ਤੂੰ ਦੱਸਦਾ ਕੁਛ ਨਹੀਂ। ਚਲੋ ਜੋ ਹੁਣ ਹੋਊਗੀ ਵੇਖੀ ਜਾਊ, ਮੈਂ ਹੁਣ ਕੀ ਕਰਾਂ।
ਲਵਲੀ, ਅਸੀਂ ਸਵੇਰ ਦੇ ਆ ਕੇ ਬੈਠੇ ਆ, ਤੁਸੀਂ ਸ਼ਦਾਈ ਬਣਾਇਆ ਸਾਨੂੰ।
ਮੇਰੀ ਗੱਲ ਸੁਣੋ, ਆਹੀਂ ਭਾਲਿਆ ਵਾ ਤੁਹਾਨੂੰ, ਤੁਸੀਂ ਤੇ ਆਪ ਹੀ ਆਣ ਕੇ ਬੈਠੇ ਜੀ।
ਤੂੰ ਆਪਣੀ ਗਲਤੀ ਕਿਉਂ ਨਹੀਂ ਮੰਨਦਾ?
ਲਵਲੀ, ਤੂੰ ਗਲਤ ਵਾਂ, ਆਪਣੀ ਗਲਤੀ ਮੰਨ ਲਾ।
ਉਹ ਮੇਰੀ ਗਲਤੀ ਹੈ ਹੀ ਨਹੀਂ ਆ, ਸਾਰਾ ਟੱਬਰ ਤੁਸੀਂ ਮੇਰੇ ਦਿਵਾਲੇ ਹੋਏ ਜੇ ਸਵੇਰ ਦੇ।
ਬਹਿਸ ਕਿਉਂ ਕਰਨ ਡਿਆ ਭਾਜੀ ਹੁਣਾਂ ਨਾਲ?
ਮੈਂ ਤੁਹਾਨੂੰ ਫੇਰ ਦੋਵਾਂ ਨੂੰ ਕਹਿਣਾ, ਮੇਰੀ ਗਲਤੀ ਕੋਈ ਨਹੀਂ ਆ। ਜੇ ਹੁੰਦੀ ਤੇ ਮੈਂ ਮੰਨਦਾ ਨਾ। ਕੋਈ ਚਾਹੁੰਦਾ ਵਾ ਵੀ ਭਰਾ ਆਪਣੇ ਨੂੰ ਮਾਰ ਦੋ?
ਸਾਰੇ ਪ੍ਰੂਫ ਤੈਨੂੰ ਦੱਸਦੇ ਆ, ਹੈਂ? ਤੂੰ ਅਜੇ ਵੀ ਨਹੀਂ ਉਹ ਜਿੱਦੀ ਜਾਂਦਾ।
ਮੁੱਕਦੀ ਗੱਲ ਇਹ ਆ ਵੀ ਮੇਰੀ ਗਲਤੀ ਕੋਈ ਨਹੀਂ।
ਪੁੱਤ, ਮੇਰੀ ਸੁਣ ਗੱਲ, ਤੂੰ ਨਿੱਕਾ ਨਹੀਂ ਹੋ ਚੱਲਿਆ, ਮਾਫੀ ਮੰਗ ਲੇਗਾ ਉਹਨਾਂ ਕੋਲੋਂ ਤੇ।
ਲਵਲੀ, ਤੂੰ ਨਹੀਂ ਨਾ ਗਲਤੀ ਮੰਨਦਾ, ਇੱਧਰ ਆ, ਅੰਦਰ ਆ ਮੇਰੇ ਨਾਲ। ਲਵਲੀ, ਇਹਦੇ ਵੱਲ ਵੇਖ, ਕੀ ਹਾਲ ਹੋਇਆ ਉਹਦਾ, ਹੈਂ? ਤੂੰ ਇਹ ਕੰਮ ਕੀਤਾ ਕਿਉਂ? ਆ ਘਰ ਵਾਸਤੇ ਕਿ ਜਾਂ ਪੈਲੀ ਵਾਸਤੇ?
ਉਹ ਮੈਂ ਤੇ ਕਹਿਣ ਡਿਆ ਬਾਰ-ਬਾਰ ਵੀ ਨਹੀਂ ਕੀਤਾ।
ਤੂੰ ਗੱਲ ਸੁਣ। ਮੰਨ ਲਾ ਜੇ ਵੀ, ਜੇ ਪੈਸੇ ਦੀ ਗੱਲ ਹੈ, ਲਿਆ ਜਿੰਨੇ ਚਾਹੀਦੇ ਮੈਂ ਦਿੰਦਾ ਤੈਨੂੰ। ਉਹ ਕੰਮ ਥੋੜਾ ਵਾਪਸ ਆ ਜਾਣਾ ਜਿਹੜਾ ਤੂੰ ਕਰਤਾ ਵਾ।
ਲਵਲੀ ਪੁੱਤ, ਤੇਰੀ ਭੈਣਾਂ ਵਰਗੀ ਆ। ਨਿੱਕੀ ਭਰਜਾਈ ਵਿੱਚ ਤੇ ਭੈਣ ਵਿੱਚ ਕੀ ਫਰਕ ਹੁੰਦਾ ਵਾ? ਤੂੰ ਗਲਤੀ ਮੰਨ ਲਾ। ਹਾਂ, ਨਿੱਕਾ ਹੋ ਚੱਲਿਆ ਵਾ ਤੂੰ, ਗਲਤੀ ਮੰਨ ਲੇਗਾ ਤੇ।
ਮੇਰੀ ਗਲਤੀ ਹੋਵੇ ਤੇ ਮੰਨਾਂ ਮੈਂ।
ਹਾਏ ਵੇ ਰੱਬਾ, ਪੱਥਰ ਤੇ ਪਾਣੀ ਪਾਉਣ ਵਾਲੀ ਗੱਲ ਵਾ।
ਲਵਲੀ, ਸੱਚ ਬੋਲਦੇ, ਜੇ ਤੂੰ ਇਹ ਕੰਮ ਕੀਤਾ ਨਾ ਤੇ ਹੁਣ ਦੱਸ ਦੇ। ਉਹਨਾਂ ਦੀ ਭਲਮਾਨਸੀ ਆ ਵੀ ਜਿਹੜੇ ਅਜੇ ਤੱਕ ਪੁਲਿਸ ਕੋਲ ਨਹੀਂ ਗਏ। ਜੇ ਉਹ ਚੱਲ ਗਏ ਨਾ ਤੇ ਤੂੰ ਸੀਕਾ ਪਿੱਛੇ ਚੱਲ ਜਾਣਾ ਹੀ।
ਲਵਲੀ ਪੁੱਤ, ਜੋ ਬੰਦਾ ਦੁੱਖ ਸਾਡੇ ਕੋਲ ਤਾਂ ਅੱਗੇ ਨਹੀਂ ਵੇਖਿਆ ਜਾਣ ਡਿਆ, ਵੀ ਉਹਨਾਂ ਕੀ ਕੀਤਾ ਵਾ ਤੂੰ, ਤੇ ਜੇ ਤੂੰ ਵੀ ਅੰਦਰ ਚਲ ਗਿਆ ਨਾ, ਅਸੀਂ ਪਿੱਛੇ ਨਹੀਂ ਆਉਣਾ। ਸੱਚ ਦੱਸ ਦੇ ਵੀ ਗੱਲ ਕੀ ਸੀ। ਪੁੱਤ, ਭਾਜੀ ਹੁਣੀ ਤੇ ਨਾ ਰਿਸ਼ਤੇਦਾਰੀ ਦਾ ਮੂੰਹ ਮਲਾਜਾ ਰੱਖਣ ਡਏ ਆ, ਕੋਈ ਉਹਨਾਂ ਨੇ ਉਹੋ ਜਿਹਾ ਕੰਮ ਨਹੀਂ ਕੀਤਾ, ਪਰ ਤੂੰ ਅਕਲ ਨੂੰ ਹੱਥ ਮਾਰ। ਤੂੰ ਤਾਂ ਸਾਨੂੰ ਕਿਹੜੇ ਦਿਨ ਉਖਾਲਤੇ ਆ।
ਮੇਰੀ ਸੁਣੋ ਗੱਲ, ਜਿਹੜੀ ਵੀ ਗਲਤੀ ਹੈਗੀ ਆ ਨਾ ਮੰਨ ਲਓ, ਨਹੀਂ ਤੇ ਫਿਰ ਉਹਨਾਂ ਦੇ ਆਪਣਾ ਕੰਮ ਕਰਨਾ ਹੀ ਹੈ ਜਿਹੜਾ ਕਰਨਾ ਆ।
ਉਹ ਮੈਂ ਤੇ ਕਹਿਣ ਡਿਆ ਆਪਣਾ ਕੰਮ ਕਰਨ, ਜਦੋਂ ਮੇਰੀ ਗਲਤੀ ਨਹੀਂ ਹੈ ਫਿਰ ਐਵੇਂ ਉਹ ਗੱਲ।
ਚਲੋ ਠੀਕ ਆ ਮਾਸੜ ਜੀ, ਜੇ ਨਹੀਂ ਨਾ ਮੰਨਦੇ ਹੈਗੇ ਤੁਸੀਂ ਆਪਣਾ ਕੰਮ ਕਰ ਲਓ, ਫਿਰ ਆਪੇ ਇਹਨਾਂ ਨੂੰ ਪਤਾ ਲੱਗ ਜਾਊਗਾ।
ਚਲੋ ਠੀਕ। ਲਵਲੀ, ਮੇਰੀ ਗੱਲ ਸੁਣ ਪੁੱਤ, ਅਜੇ ਵੀ ਤੇਰੇ ਕੋਲ ਮੌਕਾ ਹੈਗਾ ਈ ਓ, ਸੱਚ ਬੋਲ ਦੇ, ਚੰਗਾ ਰਹਿ ਜਾਏਗਾ, ਸਾਡੀ ਵੀ ਇੱਜ਼ਤ ਰਹਿ ਜਾਊਗੀ।
ਉਹ ਮੈਂ ਤੇ ਸੱਚ ਹੀ ਬੋਲਣ ਡਿਆ, ਹੋਰ ਕਿੱਦਾਂ ਬੋਲਾਂ ਦੱਸੋ ਮੈਨੂੰ।
ਭਾਜੀ, ਤੁਹਾਡੇ ਕੋਲ ਪ੍ਰੂਫ ਸਾਰੇ ਹੈਗੇ ਆ ਨਾ, ਜੋ ਤੁਸੀਂ ਕਾਰਵਾਈ ਕਰਨੀ ਆ ਨਾ ਕਰੋ, ਅਸੀਂ ਵਿੱਚ ਨਹੀਂ ਆਉਂਦੇ। ਜਦੋਂ ਆਪਣੀ ਗਲਤੀ ਮੰਨਦਾ ਹੀ ਨਹੀਂਗਾ, ਸਾਨੂੰ ਸਾਰਿਆਂ ਜਣਿਆਂ ਨੇ ਇਹਨੇ ਸ਼ਦਾਈ ਬਣਾਤਾ ਵਾ, ਫੇਰ ਇਹਨੂੰ ਕੀ ਕਹੀਏ ਹੁਣ ਅਸੀਂ?
ਡੈਡੀ ਜੀ, ਬਾਹਰ ਆਓ ਸਾਰੇ ਜਣੇ।
ਜੋਤ, ਇੱਕ ਮਿੰਟ ਆ, ਆਓ ਜਰਾ ਬਾਹਰ ਸਾਰੇ ਜਾਣੇ।
ਦਲਜੀਤ, ਆਵਾਜ਼ ਕੱਲ ਨਹੀਂ ਮਾਰੀ ਆ?
ਹਾਂਜੀ। ਇੱਕ ਮਿੰਟ ਜੀ। ਜੋਬਨ ਭਾਜੀ।
ਦਲਜੀਤ, ਜੋਬਨ ਬਨ।
ਜੋਬਨ।
ਹਾਂ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਤੂੰ?
ਹਾਂਜੀ ਵੀ ਮੈਂ ਠੀਕ ਠਾਕ ਜੀ।
ਮੈਂ ਤੇ ਠੀਕ ਆ, ਤੂੰ ਠੀਕ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਵਧੀਆ।
ਜੋਬਨ ਪੁੱਤ, ਭਾਜੀ ਹੁਣੀ ਕੀ ਦੱਸਣ ਡਏ ਆ ਵੀ ਲਵਲੀ ਨੇ ਤੇਰੇ ਨਾਲ ਕਿਹੜਾ ਕੰਮ ਕੀਤਾ?
ਮੰਮੀ ਸਭ ਕੁਝ ਸੱਚ ਦੱਸਣ ਦੇ ਡੈਡੀ ਹੁਣੇ, ਤੇ ਡੈਡੀ ਹੁਣਾਂ ਫੋਨ ਕਰਕੇ ਨਾ ਮੈਨੂੰ ਇੱਥੇ ਸੱਦਿਆ ਵਾ, ਤੇ ਤੁਹਾਨੂੰ ਮੈਂ ਦੱਸਣਾ ਸਾਰੀ ਸੱਚਾਈ ਕੀ ਆ। ਆਜੋ।
ਬੋਲਦੇ ਨਹੀਂ ਤੁਸੀਂ, ਬੋਲਦੇ ਨਹੀਂ। ਮੈਂ ਤੁਹਾਨੂੰ ਕਿੰਨੇ ਫੋਨ ਕੀਤੇ ਆ, ਤੁਸੀਂ ਇੱਕ ਵੀ ਫੋਨ ਨਹੀਂ ਚੁੱਕਿਆ। ਜੇ ਤੁਸੀਂ ਠੀਕ ਠਾਕ ਹੀ ਘੱਟੋ ਘੱਟ ਇੱਕ ਫੋਨ ਤੇ ਕਰ ਦਿੰਦੇ।
ਕੋਈ ਗੱਲ ਨਹੀਂ ਜੋਤ, ਮੈਂ ਹੁਣ ਆ ਗਿਆ ਨਾ, ਤੁਹਾਨੂੰ ਮੈਂ ਸਭ ਕੁਝ ਦੱਸਣਾ ਕੀ ਹੋਇਆ ਵਾ। ਉੱਥੇ ਆਓ, ਅੰਦਰ ਆਓ।
ਜੋਬਨ ਪੁੱਤ, ਤੂੰ ਸਾਨੂੰ ਫੋਨ ਤੇ ਕਰਦਾ, ਤੂੰ ਤੇ ਫੋਨ ਕਰਨ ਵੀ ਹਟ ਗਿਆ। ਜੇ ਸਾਨੂੰ ਨਹੀਂ ਕਰਨਾ, ਚੱਲ ਜੋਤ ਨੂੰ ਤਾਂ ਘੱਟੋ ਘੱਟ ਕਰਦਾ।
ਡੈਡੀ ਫੋਨ ਮੈਂ ਕੀ ਕਰਨਾ ਸੀ, ਹਾਲਾਤ ਹੀ ਇਦਾਂ ਦੇ ਬਣ ਗਏ ਸੀ ਕਿ ਫੋਨ ਹੋਣਾ ਹੀ ਨਹੀਂ ਸੀਗਾ। ਪਰ ਕੋਈ ਗੱਲ ਨਹੀਂ, ਹੁਣ ਮੈਂ ਠੀਕ ਠਾਕ ਵਾਂ। ਸਾਰੀ ਗੱਲ ਤੁਹਾਨੂੰ ਦੱਸਣਾ ਵੀ ਕੀ ਹੋਈ ਆ।
ਹਾਂਜੀ।
ਇਹ ਤੇ ਭਲਾ ਹੋਵੇ ਡੈਡੀ ਦਾ ਤੇ ਨਾਲ ਦਲਜੀਤ ਵੀਰ ਦਾ, ਜਿੰਨਾ ਖੇਚਲ ਕਰਕੇ ਤੇ ਉੱਥੇ ਮੇਰਾ ਸਾਥ ਦਿੱਤਾ ਇੰਨਾ।
ਠੀਕ ਆ। ਹੂੰ ਹੂੰ।
ਜੇ ਇਹ ਨਾ ਹੁੰਦੇ ਨਾ ਤੇ ਅੱਜ ਮੈਂ ਆਇਆ ਨਹੀਂ ਜਾਣਾ ਮੇਰੇ ਕੋਲ ਇੱਥੇ।
ਪੁੱਤ, ਸਾਰੀ ਗੱਲ ਤੇ ਦੱਸ, ਗੱਲ ਹੋਈ ਕੀ ਆ? ਅਸੀਂ ਤੇ ਰੋ ਰੋ ਕੇ ਮਰ ਚੱਲੇ ਹਾਂ ਇੱਥੇ।
ਯਾਰ ਹੁਣ ਇਹ ਕਿੱਥੋਂ ਆ ਗਿਆ ਵਾ? ਬੰਦੇ ਤੇ ਮੈਨੂੰ ਕਹਿੰਦੇ ਮੈਂ ਸਾਰਾ ਕੰਮ ਕਰਤਾ, ਇਹਨੂੰ ਤੇ ਕਿਤੇ ਆਂਚ ਵੀ ਨਹੀਂ ਆਈ। ਸਮਝ ਨਹੀਂ ਲੱਗੀ ਕੁਛ। ਮੇਰੇ ਹਿਸਾਬ ਨਾਲ ਨਾ ਆ ਜਿਹੜਾ ਜੋਤ ਦਾ ਪਿਓ ਆਇਆ ਵਾ ਨਾ, ਇਹਨੇ ਸਭ ਕੁਝ ਕਰਾਇਆ ਵਾ। ਇਹਨੇ ਕਿਤੇ ਬਚਾ ਬਚੂ ਲਿਆ ਵਾ ਇਹਨੂੰ। ਪਰ ਉਹਨਾਂ ਨੇ ਮੈਨੂੰ ਝੂਠ ਕਾਹਲੀ ਬੋਲਿਆ? ਹੋ ਸਕਦਾ ਇਹਨਾਂ ਕੋਲ ਵੀ ਪੈਸੇ ਲੈ ਲਏ ਹੋਣ। ਚੱਲ ਕੋਈ ਗੱਲ ਨਹੀਂ, ਵੇਖਦਾ ਅੰਦਰ ਜਾ ਕੇ ਭਲਾ। ਜੋਬਨ, ਤੂੰ ਯਾਰ ਫੋਨ ਤੇ ਕਰਦਾ ਇੱਕ ਵਾਰੀ ਵੀ, ਵੀ ਮੈਂ ਵਿਆਹ ਕਰਾਉਣਾ ਵਾ ਉੱਥੇ। ਤੂੰ ਸਾਨੂੰ ਨਾ ਫੋਨ ਕੀਤਾ ਵਾ, ਇਕੱਲੇ ਨੇ ਵਿਆਹ ਕਰਾ ਕੇ ਬਹਿ ਗਿਆ ਵਾ। ਤੇ ਜੇ ਕੋਈ ਦਿਲ 'ਚ ਗੱਲ ਹੈਗੀ ਤਾਂ ਸਾਨੂੰ ਦੱਸ ਦਿੰਦਾ ਤੂੰ। ਇਹਨੂੰ ਵੀ ਵਿਚਾਰੀ ਨੂੰ ਧੋਖਾ ਦਿੱਤਾ ਤੂੰ।
ਵੀਰ ਜੀ, ਤੁਸੀਂ ਇਹ ਗੱਲ ਕਹਿਣ ਡੇ ਜੇ? ਸਾਰੀਆਂ ਗੱਲਾਂ ਤੁਹਾਨੂੰ ਪਤਾ ਵਾ ਵੀ ਉੱਥੇ ਕੀ ਕੁਛ ਹੋਇਆ ਮੇਰੇ ਨਾਲ, ਤੇ ਹੁਣ ਤੁਸੀਂ ਸੱਚੇ ਹੋਣ ਲੱਗੇ ਜੇ?
ਓਏ ਉਹੋ ਹੀ ਤੇ ਮੈਂ ਇਹਨਾਂ ਨੂੰ ਦੱਸਦਾ ਰਿਹਾ ਵਾਂ, ਇਹ ਮੇਰੇ ਤੇ ਯਕੀਨ ਨਹੀਂ ਕਰਦੇ ਰਹੇ।
ਡੈਡੀ ਜੀ, ਮੈਂ ਤੁਹਾਨੂੰ ਦੱਸਣਾ ਸਾਰੀ ਗੱਲ।
ਹਾਂਜੀ।
ਇਹਨਾਂ ਨੇ ਆਪ ਉੱਥੇ ਫੋਨ ਕਰ ਕਰਕੇ ਮੁੰਡਿਆਂ ਨੂੰ ਤੇ ਮੈਨੂੰ ਮਰਾਉਣ ਦੀਆਂ ਸਾਜ਼ਿਸ਼ਾਂ ਘੜੀਆਂ।
ਕਿਉਂ ਲਵਲੀ, ਸੱਚ ਵਾ?
ਹੁਣ ਤੂੰ ਵੀ ਝੂਠ ਬੋਲਣ ਡਿਆ ਪਿਆ ਆਣ ਕੇ।
ਮੈਂ ਝੂਠ ਕਦਾ ਬੋਲਣਾ? ਮੈਨੂੰ ਉਹਨਾਂ ਮੁੰਡਿਆਂ ਨੇ ਇਹਨਾਂ ਦੀਆਂ ਵੀਡੀਓ ਕਾਲਾਂ ਵਿਖਾਈਆਂ, ਇਹਨਾਂ ਦੀਆਂ ਰਿਕਾਰਡਿੰਗਾਂ ਸੁਣਾਈਆਂ, ਫੋਨ ਕਰ ਕਰਕੇ ਕਹਿੰਦੇ ਰਹੇ ਆ ਵੀ ਇਹਦਾ ਰਵੇ ਕੱਖ ਨਾ, ਤੇ ਇਹ ਕੰਮ ਕਰਦੇ ਰਹੇ। ਇਹ ਤੁਹਾਡੇ ਸਾਹਮਣੇ ਸੱਚੇ ਹੋਣ ਡੇ ਆ।
ਓਏ ਇਹਨੂੰ ਤੇ ਮੈਂ ਪੁੱਛਦਾ ਰਿਹਾ ਵੀ ਤੇਰਾ ਭਰਾ ਤੈਨੂੰ ਫੋਨ ਕਰਦਾ ਹੁੰਦਾ ਸੀ, ਤੂੰ ਤੇਰੇ ਤੋਂ ਬਗੈਰ ਤੇ ਉਹ ਰਹਿੰਦਾ ਨਹੀਂ ਸੀ। ਪਰ ਇਹਨੇ ਤੇ ਕਿਸੇ ਪਾਸੇ ਲੱਗਣ ਨਹੀਂ ਦਿੱਤਾ ਸਾਨੂੰ, ਤੇ ਉਹਨੇ ਵਿਆਹ ਕਰਾ ਲਿਆ ਵਾ, ਉਹਨੇ ਐਉਂ ਕਰਤਾ।
ਵੇ ਪੁੱਤ, ਪਤਾ ਨਹੀਂ ਕਿਹਦੀ ਫੋਟੋ ਤੇਰੀ ਫੋਟੋ ਦੇ ਨਾਲ ਲਾ ਕੇ ਨਾ ਸਾਨੂੰ ਤੂੰ ਉਹ ਵਿਖਾਉਂਦਾ ਰਿਹਾ, ਆਹ ਵੇਖੋ ਮੰਮੀ ਉਹਨੇ ਵਿਆਹ ਕਰਵਾ ਲਿਆ ਵਾ, ਜੋਤ ਨੂੰ ਵੀ ਕੱਢ ਦੋ ਘਰੋਂ, ਇਹਨੇ ਜਾਇਦਾਦ ਲੈ ਜਾਣੀ ਜੋਬਨ ਦੇ ਹਿੱਸੇ ਦੀ।
ਆਹ ਤੇ ਭਲਾ ਹੋਵੇ ਡੈਡੀ ਹੁਣਾਂ ਦਾ, ਇਹਨਾਂ ਵਿੱਚ ਹੋ ਕੇ ਤੇ ਉੱਥੇ ਸਾਰੇ ਮੁੰਡਿਆਂ ਨਾਲ ਗੱਲਬਾਤ ਕਰਕੇ ਤੇ ਉਥੋਂ ਕੰਮ ਬਣਾਇਆ ਮੇਰਾ। ਇੱਕ ਗੱਲ ਵੀਰ ਜੀ ਤੁਹਾਨੂੰ ਭੁੱਲ ਗਈ ਸੀ ਸ਼ਾਇਦ, ਤੁਸੀਂ ਲਾਲਚ ਦੇ ਕੇ ਜੇ ਮੇਰੇ ਨਾਲ ਇਹ ਕੰਮ ਕਰਨ ਲੱਗੇ ਹੋ ਨਾ, ਤੇ ਲਾਲਚ ਦੇ ਕੋਈ ਪੈਰ ਨਹੀਂ ਹੁੰਦੇ, ਉਹਨਾਂ ਨੂੰ ਹੋਰ ਲਾਲਚ ਪੈ ਸਕਦਾ। ਲਾਲਚ ਦੇ ਕੇ ਨਾ ਕਿਸੇ ਨੂੰ ਵੀ ਤੇ ਖਰੀਦਿਆ ਜਾ ਸਕਦਾ ਵਾ।
ਲਵਲੀ, ਮੂੰਹ ਠਾਹ ਨੂੰ ਕਿਉਂ ਕਰ ਲਿਆ ਵਾ? ਅੱਖਾਂ ਤਾਂ ਕਰਕੇ ਗੱਲ ਕਰ ਤੇ ਜੋਬਨ ਸੱਚ ਕਹਿਣ ਡਿਆ ਵਾ। ਤੈਨੂੰ ਮਾਸਾ ਜੀ ਨੇ ਸ਼ਰਮ ਨਾ ਆਈ ਇਹ ਕੰਮ ਕਰਦੇ ਨੂੰ? ਲਵਲੀ, ਮੇਰਾ ਜੀ ਕਰਨ ਡਿਆ ਮਾਰ ਕੇ ਚਪੇੜ ਨਾ ਤੈਨੂੰ ਘਰੋਂ ਬਾਹਰ ਕੱਢਦਾ।
ਉਹ ਮੰਮੀ ਛੱਡੋ, ਉੱਥੇ ਬੈਠੋ ਤੁਸੀਂ, ਇੱਥੇ ਬੈਠੋ। ਇਹਨਾਂ ਨਾਲ ਮੱਥਾ ਮਾਰਨ ਦਾ ਤੁਹਾਨੂੰ ਕੋਈ ਫਾਇਦਾ ਨਹੀਂਗਾ
ਕਿੰਨੇ ਲਾਡਾਂ ਚਾਵਾਂ ਨਾਲ ਤੁਹਾਨੂੰ ਪਾਲਿਆ, ਇਹ ਕੰਮ ਨੂੰ ਪਾਲਿਆ ਸੀ ਵੀ ਆਹ ਕੰਮ ਕਰੋ ਸਾਡੇ ਨਾਲ। ਕਿਹੜੀ ਚੀਜ਼ ਨਹੀਂ ਮਿਲਦੀ?
ਮੰਮੀ। ਇਹਨਾਂ ਨਾਲ ਮੱਥਾ ਮਾਰਨ ਦਾ ਤੁਹਾਨੂੰ ਕੋਈ ਫਾਇਦਾ ਨਹੀਂਗਾ। ਇਹ ਤੇ ਹੁਣ ਤੱਕ ਨਹੀਂ ਮੰਨਣ ਡੇ ਵੀ ਇਹਨਾਂ ਗਲਤੀ ਕੀਤੀ ਕਿ ਨਹੀਂ ਕੀਤੀ। ਵੀਰ ਜੀ, ਹੁਣ ਹੀ ਕਹਿ ਦਿਓ ਆਪਣੇ ਮੂੰਹੋਂ, ਮੈਂ ਤਾਂ ਸਭ ਕੁਝ ਵੇਖਿਆ ਉੱਥੇ।
ਉਹ ਮੈਂ ਨਹੀਂ ਕੀਤੀ ਗਲਤੀ ਯਾਰ।
ਤੇ ਜਿਹੜੇ ਤੁਸੀਂ ਫੋਨ ਕਰਦੇ ਰਹੇ ਉੱਥੇ ਮੁੰਡਿਆਂ ਨੂੰ, ਜੇ ਮੈਂ ਹੁਣੇ ਉਹਨਾਂ ਨੂੰ ਫੋਨ ਕਰਕੇ ਦੱਸਦਾ ਤਾਂ ਫੇਰ ਫੇਰ ਤੇ ਮੰਨੋਗੇ ਕਿ ਨਹੀਂ?
ਉਹ ਲਵਲੀ, ਇੰਨੇ ਪ੍ਰੂਫ ਉਹਨਾਂ ਨੇ ਦੇ ਦਿੱਤੇ ਆ ਤੇ ਅਜੇ ਬਗ ਜਾ ਵੀ ਇਹ ਕੰਮ ਮੈਂ ਕੀਤਾ ਡੈਡੀ।
ਲਵਲੀ, ਅਸੀਂ ਸਾਰੇ ਪ੍ਰੂਫ ਲੈ ਕੇ ਆਏ ਹਾਂ, ਪਰ ਤੂੰ ਫੇਰ ਨਹੀਂ ਮੰਨਿਆ।
ਹੁਣ ਆਪਣੇ ਭਰਾ ਦੀ ਜ਼ਬਾਨ ਤੇ ਤੇ ਯਕੀਨ ਕਰ।
ਅਸੀਂ ਐਵੇਂ ਨਹੀਂ ਇੱਥੇ ਆ ਕੇ ਬੈਠੇ ਸਵੇਰ ਦੇ, ਸਾਨੂੰ ਪਤਾ ਤੂੰ ਗੁਨਾਹ ਕੀਤਾ ਵਾ। ਤੂੰ ਤੇ ਮੈਨੂੰ ਵੀ ਮਰਵਾਉਣ ਤੱਕ ਦੀਆਂ ਗੱਲਾਂ ਕੀਤੀਆਂ ਉੱਥੇ ਮੁੰਡਿਆਂ ਨੂੰ ਫੋਨ ਕਰਕੇ।
ਹੋਰ ਕੋਈ ਪ੍ਰੂਫ ਰਹਿ ਗਿਆ ਵਾ ਨਾ ਤੇ ਉਹ ਵੀ ਲਿਆ ਕੇ ਰੱਖ ਦਿਓ, ਠੀਕ ਆ ਨਾ? ਰਹਿ ਕੀ ਗਿਆ ਵਾ ਹੋਰ? ਜਿਹੜੇ ਇਲਜ਼ਾਮ ਨਹੀਂ ਉਹ ਤੁਸੀਂ ਮੇਰੇ ਸਿਰ ਲਾਈ ਜਾਣ ਡੇ ਜੀ।
ਮੇਰੀ ਗੱਲ ਸੁਣੋ ਧਿਆਨ ਦੇ ਨਾਲ, ਹੁਣ ਤੇ ਜੋਬਨਵੀਰ ਜੀ ਆਪ ਦੱਸਣ ਦੇ ਆ ਸਾਰਾ ਕੁਝ, ਹੁਣ ਤੇ ਮੰਨ ਜੋ ਸੱਚਾਈ ਸਾਹਮਣੇ ਆ ਗਈ ਆ।
ਉਹ ਯਾਰ ਕੀ ਪਤਾ ਹੁਣ ਜੋਬਨ ਇਹਨਾਂ ਕੋਲ ਨਹੀਂ ਪੈਸੇ ਲੈ ਲਏ, ਮੈਨੂੰ ਇਹ ਗੱਲ ਦਾ ਥੋੜਾ ਪਤਾ ਵਾ।
ਦੱਸੋ ਹੁਣ ਸਾਰੇ ਥੋੜਾ ਗਲਤ ਹੋ ਸਕਦੇ ਆ, ਤੁਸੀਂ ਬਸ ਮੰਨਣ ਨੂੰ ਤਿਆਰ ਹੀ ਨਹੀਂ ਹੈਗੇ।
ਤੇ ਜਦੋਂ ਮੈਂ ਕੀਤਾ ਹੀ ਨਹੀਂ ਤੇ ਮੈਂ ਮੰਨਣ ਨੂੰ ਤਿਆਰ ਕਰ ਲਈ ਹੋਵਾਂ।
ਮੈਂ ਪਤਾ ਨਾ ਕੀ ਸੋਚਿਆ ਸੀ, ਮੈਂ ਸੋਚਿਆ ਵੀ ਤੁਸੀਂ ਜੋਤ ਦਾ ਸਾਥ ਦੇਂਦੇ ਆ, ਤੁਹਾਡੇ ਵਿੱਚ ਮਾੜਾ ਮੋਟਾ ਤਰਸ ਹੈਗਾ ਵਾ, ਪਰ ਨਹੀਂ, ਮੈਨੂੰ ਹੁਣ ਪਤਾ ਲੱਗਾ ਆ। ਮੈਨੂੰ ਆਹ ਉਮੀਦ ਨਹੀਂ ਹੈਗੀ ਵੀ ਤੁਸੀਂ ਇਦਾਂ ਦੇ ਕੰਮ ਕਰੋਗੇ।
ਵੀਰ ਜੀ, ਜਿਹੜਾ ਤੁਸੀਂ ਕੰਮ ਕੀਤਾ ਨਾ, ਇਹਦੀ ਮਾਫੀ ਨਹੀਂ ਬਣਦੀ। ਮੈਨੂੰ ਪਤਾ ਡੈਡੀ ਉੱਥੇ ਮੈਂ ਕਿੰਨੇ ਦੁੱਖ ਵੇਖੇ ਆ, ਤੇ ਮੈਂ ਲੱਗਾ ਜੇ ਪੁਲਿਸ ਨੂੰ ਫੋਨ ਕਰਨ, ਮੈਂ ਗਵਾਹੀ ਦੇਣੀ ਇਹਦੇ ਉਲਟ, ਤੇ ਫੇਰ ਪਤਾ ਲੱਗੂਗਾ ਇਹਨੂੰ ਕਿ ਕੀ ਬਣਦਾ ਕਿਸੇ ਨਾਲ।
ਵੇਖ ਪੁੱਤ ਜੋਬਨ, ਤੂੰ ਹੀ ਬਾਹਰ, ਹੁਣ ਪਤਾ ਨਹੀਂ ਸਾਨੂੰ ਵੀ ਤੇਰੇ ਨਾਲ ਕੀ ਕੀ ਕਰਦਾ ਰਿਹਾ ਤੇ ਕੀ ਕੀ ਨਹੀਂ, ਠੀਕ ਹੈ ਕਿ ਨਹੀਂ? ਤੇ ਜੋ ਵੀ ਤੇਰਾ ਦਿਲ ਕਰਦਾ ਨਾ, ਤੂੰ ਆਪਣੀ ਸਜ਼ਾ ਇਹਨੂੰ ਦੇ।
ਜੋਬਨ ਸਜ਼ਾ ਦਾ ਹੱਕਦਾਰ ਇਹ ਹੈਗਾ ਵਾ। ਅੱਜ ਇਹਨੇ ਤੇਰੇ ਨਾਲ ਇਹ ਕੰਮ ਕੀਤਾ, ਕੱਲ ਨੂੰ ਇਹ ਹੋਰ ਕਿਸੇ ਨਾਲ ਵੀ ਕਰੂਗਾ।
ਲਾਲਚ ਤੇ ਸਾਰਾ ਹੈਗਾ ਹੀ ਆ ਘਰ ਦਾ, ਪੈਲੀ ਦਾ। ਜੇ ਤੁਹਾਨੂੰ ਸਭ ਕੁਝ ਚਾਹੀਦਾ ਸੀਗਾ ਤੇ ਆਪਣੇ ਮੂੰਹ ਇੱਕ ਵਾਰੀ ਕਹਿੰਦੇ ਸਹੀ, ਜੇ ਨਾ ਸਭ ਕੁਝ ਮਿਲਦਾ ਤਾਂ ਕਹਿੰਦੇ।
ਮੇਰੀ ਸੁਣੋ ਗੱਲ, ਮੈਂ ਤੁਹਾਨੂੰ ਇੱਕ ਸਲਾਹ ਦਿੰਨੀ ਆ। ਇਹਨੇ ਜਾਇਦਾਦ ਦਾ ਕਰਕੇ ਇਹ ਕੰਮ ਕੀਤਾ ਨਾ, ਜਿੰਨੀ ਜ਼ਮੀਨ ਜਾਇਦਾਦ ਆ ਨਾ, ਜੋ ਬੰਦੇ ਨਾ ਕਰੋ, ਇਹਨੂੰ ਬੇਦਖਲ ਕਰੋ। ਅਸੀਂ ਇਹਨੂੰ ਕੁਛ ਨਹੀਂ ਦੇਣਾ, ਨਾ ਇਹ ਸਾਡਾ ਪੁੱਤ ਵਾ ਅੱਜ ਤੋਂ।
ਬੋਲਦੇ ਨਹੀਂ। ਜਦੋਂ ਮੈਨੂੰ ਤੁਹਾਡੇ ਵੱਲੋਂ ਇਹਨਾਂ ਗੱਲਾਂ ਦਾ ਪਤਾ ਲੱਗਿਆ ਸੀ ਨਾ, ਤੇ ਮੈਨੂੰ ਇਦਾਂ ਲੱਗਦਾ ਸੀ ਕਿ ਜਿਵੇਂ ਮੇਰਾ ਸੁਹਾਗ ਜਿਹੜਾ ਵਾ ਉਹ ਅਧੂਰਾ ਹੀ ਰਹਿ ਜਾਣਾ ਵਾ। ਪਰ ਮੈਂ ਨਹੀਂ ਚਾਹੁੰਦੀ ਵੀ ਜਿਹੜੀ ਚੀਜ਼ ਮੈਂ ਮਹਿਸੂਸ ਕੀਤੀ ਆ ਉਹ ਦੀਦੀ ਵੀ ਕਰਨ। ਜਿੰਨਾ ਇਹਨਾਂ ਨੇ ਮੇਰਾ ਸਾਥ ਦਿੱਤਾ ਵਾ ਨਾ, ਓਨਾ ਕੋਈ ਨਹੀਂ ਦੇ ਸਕਦਾ। ਮੈਂ ਮੰਨਦੀ ਆ ਵੀਰ ਜੀ ਨੇ ਬੜੀ ਵੱਡੀ ਗਲਤੀ ਕੀਤੀ ਆ, ਤੇ ਜਿੰਨੀ ਦੇਰ ਇਹਨਾਂ ਨੂੰ ਸਜ਼ਾ ਨਹੀਂ ਨਾ ਮਿਲਦੀ, ਇਹ ਸੁਧਰ ਨਹੀਂ ਸਕਦੇ। ਪਰ ਗੱਲ ਇੱਥੇ ਇਹ ਵੀ ਆ, ਜੇ ਤੁਸੀਂ ਇਹਨਾਂ ਨੂੰ ਸਜ਼ਾ ਦਵਾਈ, ਇਹਨਾਂ ਨੇ ਸਾਰੀ ਜ਼ਿੰਦਗੀ ਘਰੋਂ ਬਾਹਰ ਰਹਿਣਾ ਵਾ। ਤੇ ਦੀਦੀ ਬਾਰੇ ਸੋਚ ਕੇ ਵੇਖਿਓ ਵੀ ਕਿਦਾਂ ਦਾ ਮਹਿਸੂਸ ਹੁੰਦਾ ਹੋਊਗਾ। ਬਾਕੀ ਜੇ ਤੁਸੀਂ ਇਹਨਾਂ ਨੂੰ ਸਜ਼ਾ ਦੇਣੀ ਆ, ਆਪਣੇ ਮਨ ਨਾਲ ਜੋ ਮਰਜ਼ੀ ਕਰੋ। ਤੇ ਮੈਂ ਇੱਕ ਗੱਲ ਹੋਰ ਕਹਿਣੀ ਆ ਵੀ ਮੈਂ ਹੁਣ ਇਸ ਘਰ ਦੇ ਵਿੱਚ ਨਹੀਂ ਰਹਿਣਾ।
ਜੋਤ, ਇਹ ਤੂੰ ਕੀ ਕਹਿਣ ਡਈ ਆ? ਕਿੱਥੇ ਜਾਣਾ ਵਾ ਤੁਸੀਂ? ਤੁਹਾਡਾ ਇਹ ਘਰ ਵਾ, ਤੁਸੀਂ ਇੱਥੇ ਹੀ ਰਹਿਣਾ ਵਾ। ਜੇ ਘਰੋਂ ਬਾਹਰ ਜਾਊਗਾ ਨਾ, ਲਵਲੀ ਜਾਊਗਾ।
ਚਲੋ ਜੋਬਨ, ਇੱਕ ਮਿੰਟ ਗੱਲ ਸੁਣੋ ਮੇਰੀ। ਹੋਰ
ਆ ਗਿਆ। ਹਾਂਜੀ ਡੈਡੀ ਜੀ।
ਵੇਖ ਜੋਬਨ ਪੁੱਤ, ਕੀਤਾ ਤੇ ਆ ਲਵਲੀ ਨੇ ਮਾੜਾ, ਤੇ ਜਿਹੜੀ ਸਜ਼ਾ ਬਣਦੀ ਆ ਦੇਣੀ ਤੇ ਇਹਨੂੰ ਚਾਹੀਦੀ ਆ, ਪਰ ਬਾਕੀ ਹੁਣ ਤੂੰ ਆਪਣੇ ਮਨ ਨਾਲ ਸਲਾਹ ਕਰ ਲੈ ਕਿ ਇਹਨੂੰ ਸਜ਼ਾ ਦੇਣੀ ਆ ਕਿ ਜਾਂ ਕਿੱਦਾਂ ਕਰਨੀ ਆ।
ਮੰਮੀ, ਤੁਸੀਂ ਦੱਸੋ ਕਿੱਦਾਂ ਕਰੀਏ?
ਪੁੱਤ, ਮੈਂ ਤੈਨੂੰ ਕੀ ਦੱਸਾਂ, ਦੋਵੇਂ ਮੇਰੇ ਪੁੱਤ ਜੇ। ਜੇ ਤੂੰ ਘਰ ਆਇਆ ਵਾ, ਉਹਨੂੰ ਸਜ਼ਾ ਮਿਲ ਗਈ, ਉਹ ਘਰੋਂ ਬਾਹਰ ਚਲ ਜੂਗਾ, ਸਾਡੇ ਵਾਸਤੇ ਤੇ ਫੇਰ ਓਡਾ ਹੀ ਦੁੱਖ ਰਹਿ ਗਿਆ ਨਾ। ਚੱਲ ਗਲਤੀ ਤੇ ਉਹਨੇ ਬੜੀ ਵੱਡੀ ਕੀਤੀ ਆ, ਹੁਣ ਤੂੰ ਮਾਫ ਕਰ ਦੇ ਉਹਨੂੰ। ਜੇ ਤੂੰ ਮਾਫ ਪੁੱਤ ਨਾ ਕੀਤਾ, ਫਿਰ ਤੇਰੇ ਵਿੱਚ ਤੇ ਉਹਦੇ ਵਿੱਚ ਫਰਕ ਕੀ ਰਹਿ ਜਾਊਗਾ?
ਗ-
ਪਹਿਲਾਂ ਮੇਰੇ ਮਨ 'ਚ ਵੀ ਇਹੋ ਗੱਲ ਸੀ ਡੈਡੀ ਜੀ, ਫਿਰ ਮੈਂ ਸੋਚਿਆ ਜੋਤ ਵਾਲੀ ਗੱਲ ਤੇ ਕਿ ਜੇ ਮੈਂ ਇਹ ਕੰਮ ਕੀਤਾ ਤੇ ਮੁੜ ਕੇ ਰੁਪਿੰਦਰ ਭਾਬੀ ਨੂੰ ਸਾਰੀ ਉਮਰ ਸਜ਼ਾ ਮਿਲਣੀ ਇਹ ਗੱਲ ਦੀ।
ਹੂੰ ਹੂੰ ਠੀਕ ਹੈ। ਉਹਦਾ ਵਿਚਾਰੀ ਦਾ ਕੀ ਕਸੂਰ ਆ? ਕਸੂਰ ਤੇ ਸਾਰਾ ਇਹਦਾ ਵਾ।
ਕਸੂਰ ਤੇ ਨਾ ਜੋਤ ਦਾ ਹੀ ਤੇ ਨਾ ਰੁਪਿੰਦਰ ਦਾ ਹੀ ਆ। ਇਹ ਜੋ ਵੀ ਕੰਮ ਕਰਦਾ ਰਿਹਾ ਨਾ, ਲਵਲੀ ਕਰਦਾ ਰਿਹਾ ਵਾ।
ਰਮਨ, ਜੇ ਇਹਨੇ ਜਾਇਦਾਦ ਹੀ ਲੈਣੀ ਸੀ ਤੇ ਇੱਕ ਵਾਰੀ ਕਹਿੰਦਾ ਤਾਂ ਸਹੀ ਵੀ ਡੈਡੀ ਮੈਨੂੰ ਜਾਇਦਾਦ ਚਾਹੀਦੀ ਜਾਂ ਕਿੱਦਾਂ, ਹਾਂ ਜਾਂ ਨਾ।
ਜਾਇਦਾਦ ਕਿੱਦਾਂ ਮਿਲ ਜਾਂਦੀ? ਦੋ ਭਰਾ ਵਾ, ਬਰਾਬਰ ਹੀ ਮਿਲਣੀ ਸੀ।
ਰਮਨ, ਗੱਲ ਤੇ ਕਰਦਾ ਤੇ ਚੱਲ ਇਹਨੂੰ ਪੰਜ ਦਸ ਲੱਖ ਵੱਧ ਦੇ ਦਿੰਦੇ।
ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਅੱਜ ਕੱਲ ਜਿਹੜਾ ਖੂਨ ਵਾ ਨਾ, ਉਹ ਵੀ ਸਫੈਦ ਹੋਇਆ ਵਾ। ਵੇਖ ਲੋ, ਢਿੱਡਾਂ ਨੂੰ ਢਿੱਡ ਮਾਰਨ ਡਏ ਆ। ਉਹਨੂੰ ਮਾਸਾ ਤਰਸ ਨਹੀਂ ਆਇਆ ਵੀ ਮੇਰਾ ਭਰਾ ਵਾ, ਜੇ ਇਹਨੂੰ ਕੁਝ ਹੋ ਜਾਊਗਾ ਮੇਰੇ ਮਾਂ ਪਿਓ ਕੀ ਕਰਨਗੇ, ਰੋ ਰੋ ਕੇ ਮਰ ਜਾਣਗੇ। ਨਾ, ਉਹਨੂੰ ਪਰਵਾਹ ਹੀ ਹੈ ਨਹੀਂ।
ਅਜੇ ਤੱਕ ਨਹੀਂ ਉਹ ਬਗਣ ਡਿਆ ਵੀ ਇਹ ਕੰਮ ਮੈਂ ਕੀਤਾ।
ਚੱਲ ਇੱਕ ਗੱਲ ਚੰਗੀ ਹੋਈ ਆ ਵੀ ਜੋਤ ਦੇ ਨਾ ਮੰਮੀ ਡੈਡੀ ਚੰਗੇ ਸੀਗੇ, ਜਿਨ੍ਹਾਂ ਨੇ ਇੰਨੀ ਪੈਰਵਾਈ ਕਰਕੇ ਤੇ ਜੋਬਨ ਨੂੰ ਬਚਾ ਲਿਆ ਵਾ। ਨਹੀਂ ਤੇ ਕੀ ਲੱਭਣਾ ਸੀ?
ਨਹੀਂ ਡੈਡੀ, ਸੱਚੀ ਉਹਨਾਂ ਨੇ ਬੜਾ ਸਾਥ ਦਿੱਤਾ ਮੇਰਾ, ਇੱਥੋਂ ਤੱਕ ਵੀ ਉੱਥੇ ਸਾਰੇ ਮੁੰਡੇ ਵਾਕਫ ਵੀ ਇਹਨਾਂ ਦੇ ਸਗੋਂ ਦਲਜੀਤ ਵੀਰ ਦੇ, ਤੇ ਉਹਨਾਂ ਨਾਲ ਹੋ ਕੇ ਬੜੇ ਕੰਮ ਮੇਰੇ ਕਰਾਏ ਉੱਥੇ।
ਉਹ ਪੁੱਤ। ਅੱਛਾ। ਠੀਕ ਆ।
ਤੇ ਲਵਲੀ ਵੀਰ ਤੇ ਰਿਹਾ ਉੱਥੇ ਸ਼ਦਾਈ ਬਣ ਕੇ। ਇਹਨੂੰ ਇਹ ਸੀਗਾ ਵੀ ਮੈਂ ਲਾਲਚ ਦੇਈ ਜਾਊਂਗਾ ਮੁੰਡਿਆਂ ਨੂੰ ਤੇ ਮੇਰਾ ਕੰਮ ਕਰੀ ਜਾਣਗੇ, ਪਰ ਲਾਲਚ ਵਾਧਾ ਜਾਂਦਾ ਵਾ। ਜੇ ਇਹ ਪੈਸੇ ਦੇ ਕੇ ਕੰਮ ਕਰਾ ਸਕਦਾ ਸੀ ਤੇ ਇਹਨੂੰ ਇਹ ਨਾ ਪਤਾ ਹਰੇਕ ਬੰਦਾ ਕਰਾ ਸਕਦਾ।
ਇਹ ਤਾਂ ਪੁੱਤ ਤੇਰੀ ਗੱਲ ਠੀਕ ਆ, ਪਰ ਸਾਨੂੰ ਇਹ ਗੱਲਾਂ ਦਾ ਨਹੀਂ ਨਾ ਪਤਾ ਵੀ ਇਹ ਕੀ ਕਰਦਾ ਫਿਰਦਾ।
ਪਰ ਮੈਨੂੰ ਉੱਥੇ ਸਾਰਾ ਪਤਾ ਲੱਗਦਾ ਸੀ, ਇਹ ਜਦੋਂ ਜਦੋਂ ਫੋਨ ਕਰਦੇ ਸੀ ਨਾ, ਉਹ ਮੈਨੂੰ ਦੱਸਦੇ ਰਹਿੰਦੇ ਸੀਗੇ।
ਪੁੱਤ, ਤੂੰ ਵੀ ਇੱਕ ਵਾਰ ਸਾਨੂੰ ਫੋਨ ਕਰਦਾ ਵੀ ਮੇਰੇ ਨਾਲ ਇੱਥੇ ਆਹ ਕੰਮ ਹੋਣ ਡਿਆ ਵਾ, ਅਸੀਂ ਕੋਈ ਨਾ ਕੋਈ ਹੱਲ ਕੱਢ ਦੇ।
ਮੰਮੀ, ਜੇ ਮੈਂ ਪਹਿਲਾਂ ਦੱਸ ਦਿੰਦਾ ਨਾ ਤੇ ਲਵਲੀ ਵੀਰ ਨੇ ਹੋਰ ਕੋਈ ਕਹਾਣੀ ਬਣਾ ਕੇ ਨਾ ਤੁਹਾਨੂੰ ਫੇਰ ਗੱਲਾਂ 'ਚ ਲੈ ਆਉਣਾ ਸੀਗਾ।
ਇਹ ਤੇ ਪੁੱਤ ਇੱਕ ਮੁੰਡਾ ਇੱਥੇ ਸਾਡੇ ਪਿੰਡ ਦਾ ਹੀ ਆਪਣੇ ਦਾ, ਤੇ ਇਹ ਉਹਦਾ ਨਾਂ ਲੈ ਕੇ ਆਹ ਵੇਖ ਲਓ ਜੀ ਉਹਨੇ ਫੋਟੋਆਂ ਪਾਤੀਆਂ ਜੇ, ਉਹਨੇ ਵਿਆਹ ਕਰਾ ਲਿਆ ਜੇ। ਉਹ ਇੱਥੇ ਘਰ ਵੀ ਆਇਆ ਵੀ ਆਹ ਵੇਖ ਲਓ ਵੀ ਉਹਨੇ ਵਿਆਹ ਕਰ ਲਿਆ।
ਚਲੋ ਕੋਈ ਗੱਲ ਨਹੀਂ ਡੈਡੀ ਜੀ, ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਕੋਈ ਗੱਲ ਨਹੀਂ, ਮੈਂ ਨਹੀਂ ਉਹਨੂੰ ਕੁਝ ਕਹਿੰਦਾ। ਪਰ ਇੱਕ ਗੱਲ ਤੁਸੀਂ ਹੁਣ ਹੋਰ ਕਰ ਦਿਓ, ਇੰਨਾ ਕੁ ਕੀਤਾ ਨਾ ਤੁਸੀਂ ਸਾਡੇ ਵਾਸਤੇ, ਸਾਨੂੰ ਦੋਵਾਂ ਨੂੰ ਅੱਡ ਕਰ ਦਿਓ।
ਦੱਸ।
ਅਸੀਂ ਆਪਣਾ ਰਹੀ ਜਾਂਦੇ ਆ, ਉਹ ਆਪਣਾ ਰਹੀ ਜਾਂਦਾ। ਤੁਸੀਂ ਵੇਖ ਲਿਓ ਜਿਹਦੇ ਵਿੱਚ ਰਹਿਣਾ ਵਾ, ਉਹ ਤੁਹਾਡੀ ਆਪਣੀ ਮਰਜ਼ੀ ਹੈ।
ਪੁੱਤ ਅਸੀਂ ਤੇ ਹੁਣ ਤੇਰੇ ਨਾਲ ਹੀ ਰਵਾਂਗੇ। ਇਹੋ ਜਿਹੇ ਝੂਠੇ ਬੰਦੇ ਨਾਲ ਰਹਿ ਕੇ ਜੇ ਹੁਣ ਤੇਰੇ ਨਾਲ ਇਹ ਕੰਮ ਕੀਤਾ, ਭਲਕੇ ਸਾਡੇ ਨਾਲ ਵੀ ਕਰ ਸਕਦਾ ਏ।
ਹੁਣ ਤੇ ਤੇ ਯਕੀਨ ਹੀ ਕੋਈ ਨਹੀਂ ਰਹਿ ਗਿਆ। ਜੇ ਭਰਾ ਦਾ ਦੁਸ਼ਮਣ ਬਣ ਸਕਦਾ ਵਾ ਤਾਂ ਸਾਡੇ ਨਾਲ ਮਾਂ ਪਿਓ ਨਾਲ ਵੀ ਕਰ ਸਕਦਾ ਵਾ।
ਤੁਸੀਂ ਵੇਖ ਲਓ ਜਿੱਦਾਂ ਤੁਹਾਨੂੰ ਠੀਕ ਲੱਗਦਾ ਨਾ, ਤੁਸੀਂ ਦੱਸ ਦਿਓ ਅੰਦਰ ਜਾ ਕੇ, ਉਦਾਂ ਹੀ ਕਰ ਲਾਂਗੇ।
ਨਹੀਂ ਪੁੱਤ, ਹੁਣ ਤੂੰ ਦੱਸ ਵੀ ਇਹਨੂੰ ਕੀ ਕਰਨਾ ਵੇ ਦਾ।
ਨਹੀਂ, ਮੈਂ ਤਾਂ ਨਹੀਂ ਇਹਨੂੰ ਕੁਝ ਵੀ ਕਰਨਾ। ਜੇ ਮੈਂ ਇਹਨੂੰ ਸਜ਼ਾ ਦਿਵਾਉਣਾ ਵਾ ਤੇ ਰੁਪਿੰਦਰ ਭਾਬੀ ਨੂੰ ਸਜ਼ਾ ਮਿਲਦੀ ਆ, ਤੇ ਫਿਰ ਮੈਂ ਨਹੀਂ ਚਾਹੁੰਦਾ ਜੋ ਚੀਜ਼ਾਂ ਅਸੀਂ ਮਹਿਸੂਸ ਕੀਤੀਆਂ ਵਾ ਨਾ, ਉਹ ਵੀ ਕਰੇ ਵਿਚਾਰੀ।
ਮੈਂ ਤਾਂ ਤੈਨੂੰ ਇਹ ਸਲਾਹ ਦਊਂਗਾ ਕਿ ਤੂੰ ਆਪਣੇ ਸਹੁਰੇ ਨੂੰ ਵੀ ਇਹ ਗੱਲ ਕਹਿ ਵੀ ਡੈਡੀ ਹੁਣ ਗੱਲ ਜਾਣ ਦੋ।
ਚਲੋ ਕੋਈ ਨਹੀਂ, ਮੈਂ ਕਹਿ ਦਿੰਦਾ ਵਾ।
ਵੀ ਮੇਰਾ ਭਰਾ ਵਾ, ਚਲੋ ਸਜ਼ਾ ਤਾਂ ਬਣਦੀ ਸੀ, ਪਰ ਹੁਣ ਬੜਾ ਕੁਝ ਵੇਖਣਾ ਪੈਂਦਾ। ਜੇ ਉਹਨੂੰ ਅਸੀਂ ਸਜ਼ਾ ਦਵਾਉਂਦੇ ਹਾਂ ਤੇ ਫਿਰ ਸਾਡਾ ਘਰ ਜਾਂਦਾ ਰਹਿੰਦਾ ਸਾਰਾ ਹੀ।
ਨਹੀਂ ਕੋਈ ਨਹੀਂ, ਮੈਂ ਕਹਿ ਦਿੰਦਾ ਵਾ। ਆਜੋ ਤੁਸੀਂ ਅੰਦਰ ਹੀ ਆਜੋ।
ਆਹ ਚਲੋ।
ਡੈਡੀ ਜੀ, ਅਸੀਂ ਸਲਾਹ ਕੀਤੀ ਤਿੰਨਾਂ ਜਣਿਆਂ ਨੇ ਵੀ ਅਸੀਂ ਲਵਲੀ ਵੀਰ ਨੂੰ ਹੋਰ ਕੁਝ ਨਹੀਂ ਕਹਿਣਾ।
ਹਾਂਜੀ। ਹੂੰ।
ਇਹਨਾਂ ਦੀ ਇਹੋ ਸਜ਼ਾ ਵਾ ਵੀ ਅਸੀਂ ਇਹਨਾਂ ਨਾਲ ਰਿਸ਼ਤਾ ਕੋਈ ਨਹੀਂ ਰੱਖਣਾ। ਇਹ ਆਪਣਾ ਅੱਡ ਰਹੀ ਜਾਣ, ਅਸੀਂ ਆਪਣਾ ਅੱਡ ਰਹੀ ਜਾਂਦੇ ਆ। ਕਿਉਂ ਡੈਡੀ ਜੀ?
ਠੀਕ ਆ ਪੁੱਤ।
ਹਨਾ, ਜੇ ਨਾ ਇਹ ਘਰ ਰੱਖਣਾ ਵਾ ਇਹ ਰੱਖ ਲੈਣ, ਨਵਾਂ ਪਾਉਣਾ ਨਵਾਂ ਪਾ ਲੈਣ, ਤੇ ਜੇ ਇਹਨਾਂ ਨੂੰ ਪੈਲੀ ਵੀ ਚਾਹੀਦੀ ਆ ਤੇ ਬੇਸ਼ੱਕ ਸਾਰੀ ਰੱਖ ਲੈਣ, ਉਹਦਾ ਇਹਨਾਂ ਨੂੰ ਜ਼ਿਆਦਾ ਲਾਲਚ ਵਾ, ਇਹਨਾਂ ਦੀ ਮਰਜ਼ੀ।
ਹਾਂ
ਹੁਣ ਤੁਸੀਂ ਵੀ ਨਾ ਕੋਈ ਕਾਰਵਾਈ ਕਰਿਓ।
ਜੋਬਨ, ਇਹ ਤੁਹਾਡੇ ਨਾਲ ਪਰਿਵਾਰ ਦਾ ਮਸਲਾ ਵਾ, ਠੀਕ ਆ? ਇਹ ਤੁਹਾਡੇ ਨਾਲ ਹੋਈ ਬੀਤੀ ਆ, ਜੋ ਚਾਹੇ ਤੂੰ ਉਹ ਸਜ਼ਾ ਦੇ ਸਕਦਾ, ਠੀਕ ਆ ਨਾ?
ਠੀਕ ਹੈ ਡੈਡੀ ਜੀ।
ਹਾਂ।
ਜੋਬਨ, ਮੇਰੀ ਗੱਲ ਸੁਣ ਪੁੱਤ, ਇਹ ਸਾਰੀ ਪੈਲੀ ਕਿੱਦਾਂ ਲੈ ਜਾਊਗਾ? ਇਹਨੂੰ ਦਵਾਂਗੇ ਤੀਜਾ ਹਿੱਸਾ, ਦੋ ਹਿੱਸੇ ਰੱਖਾਂਗੇ ਅਸੀਂ। ਇਹ ਆਪਣਾ ਜੋ ਮਰਜ਼ੀ ਕਰੇ ਨਾ ਕਰੇ, ਠੀਕ ਆ ਨਾ?
ਅਸੀਂ ਜੋਬਨ ਤੇਰੇ ਨਾਲ ਰਹਿਣਾ ਵਾ, ਅਸੀਂ ਲਵਲੀ ਨਾਲ ਨਹੀਂ ਰਹਿਣਾ। ਸਾਨੂੰ ਇਹ ਤੇ ਹੁਣ ਨਾ ਮਾਸਾ ਜਿੰਨਾ ਵੀ ਯਕੀਨ ਨਹੀਂ ਰਿਹਾ।
ਵੇਖ ਲਓ, ਜੇ ਤੇ ਮੰਨਦੇ ਆਪਣੀ ਗਲਤੀ ਤਾਂ ਠੀਕ ਆ, ਨਹੀਂ ਤਾਂ ਜਿੱਦਾਂ ਮਰਜ਼ੀ ਕਰਨ, ਮੈਂ ਨਹੀਂ ਇਹਨਾਂ ਨੂੰ ਕੁਛ ਵੀ ਕਹਿਣਾ।
ਇਹ ਭਾਵੇਂ ਗਲਤੀ ਮੰਨੇ ਤੇ ਭਾਵੇਂ ਨਾ ਮੰਨੇ, ਪਰ ਅਸੀਂ ਇਕੱਠੇ ਨਹੀਂ ਰਹਿਣਾ ਹੁਣ।
ਮੇਰੀ ਗੱਲ ਸੁਣ ਜੋਬਨ, ਇੰਨੇ ਜਾਣੇ ਅਸੀਂ ਸਿਰ ਖਪਾਉਂਦੇ ਆ, ਉਹ ਮੰਨਦਾ ਆਪਣੀ ਗਲਤੀ ਵੀ ਮੈਂ ਇਹ ਕੰਮ ਕੀਤਾ? ਇੱਕ ਵਾਰੀ ਤੂੰ ਪੁੱਛਣਾ ਤੇ ਪੁੱਛ ਲਾ।
ਮੇਰੀ ਗੱਲ ਸੁਣੋ, ਆਪਣੀ ਗਲਤੀ ਦੀ ਸਜ਼ਾ ਮੈਨੂੰ ਕੱਲ੍ਹ ਹੀ ਨਾਲ ਦੇਂਦੇ ਆ। ਹੁਣ ਸਾਰੇ ਜਣੇ ਕਹਿੰਦੇ ਆ ਵੀ ਤੁਸੀਂ ਗਲਤ ਵਾਂ, ਇਹ ਸਾਰੇ ਜਣੇ ਗਲਤ, ਤੁਸੀਂ ਸਹੀ ਹੋ ਗਏ ਆ, ਤੁਸੀਂ ਸੱਚੇ ਆ। ਹੁਣ ਤੇ ਮੰਨ ਜਾਓ।
ਉਹ ਮੇਰੀ ਗੱਲ ਸੁਣ, ਮੇਰੀ ਕੋਈ ਗਲਤੀ ਨਹੀਂ ਆ। ਜੇ ਤੂੰ ਵੀ ਮੇਰੇ ਨਾਲ ਰਹਿਣਾ ਵਾ ਨਾ ਠੀਕ ਆ, ਨਹੀਂ ਤੇ ਜਿੱਥੇ ਮਰਜ਼ੀ ਜਾ।